ਇੱਥੇ ਦੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦੇਣੀ ਚਾਹ ਰਿਹਾ ਕਿ ਇਸ ਦੌਰ ਦੇ ਵਿੱਚ ਜਦੋਂ ਕਿ ਪੰਜਾਬ ਇੱਕ ਬੜੇ ਵੱਡੇ ਕ੍ਰਾਈਸਿਸ ਦੇ ਵਿੱਚੋਂ ਲੰਘ ਰਿਹਾ, ਜਿੱਥੇ ਕਿ ਰਾਜਸੀ ਤੌਰ ਦੇ ਉੱਪਰ, ਸਮਾਜਿਕ ਤੌਰ ਦੇ ਉੱਪਰ, ਆਰਥਿਕ ਤੌਰ ਦੇ ਉੱਪਰ ਪੰਜਾਬ ਦੇ ਵਿੱਚ ਵੱਡਾ ਡੂੰਘਾ ਸੰਕਟ ਹੈ। ਇਸੇ ਤਰ੍ਹਾਂ ਹੀ ਜਿਵੇਂ ਕਿ ਬੂਟਾ ਸਿੰਘ ਚੌਹਾਨ ਹੋਰਾਂ ਨੇ ਗੱਲ ਕੀਤੀ ਹੈ ਕਿ ਕਿਸੇ ਵੇਲੇ ਇੰਨਾ ਇਕੱਠ ਹੁੰਦਾ ਸੀ ਕਿ ਸਾਹਿਤਕ ਤੌਰ 'ਤੇ ਜੇ ਆਪਾਂ ਕਹੀਏ ਤਾਂ ਬੌਧਿਕ ਸੰਕਟ ਵੀ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਜੇ ਦੇਖਿਆ ਜਾਵੇ ਤਾਂ ਸਾਹਮਣੇ ਸਾਡੀ ਉਮਰ ਦੇ ਵੱਡੀ ਉਮਰ ਦੇ ਸਾਹਿਤਕਾਰ ਜਾਂ ਸਰੋਤੇ ਬੈਠੇ ਨੇ ਤੇ ਨੌਜਵਾਨ ਪੀੜ੍ਹੀ ਕਿੱਧਰ ਚਲੀ ਗਈ ਹੈ। ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਕ੍ਰਾਈਸਿਸ ਪੈਦਾ ਹੋ ਰਿਹਾ ਜਿਹੜੇ ਨੂੰ ਸੋਚਣ ਦੇ ਲਈ ਲੋੜ ਹੈ। ਤੇ ਸਾਹਿਤ ਸਭਾ ਬਰਨਾਲਾ ਦੇ ਡਾਕਟਰ ਤੇਜਾ ਸਿੰਘ ਤਿਲਕ ਹੋਣਾਂ ਨੇ ਬਹੁਤ ਵੱਡਾ ਉੱਦਮ ਕੀਤਾ ਹੈ ਕਿ ਇਸ ਸੰਬੰਧ ਦੇ ਵਿੱਚ ਕਾਫੀ ਵੱਡਾ ਇਕੱਠ ਕਰ ਲਿਆ, ਪਰੰਤੂ ਜਿਵੇਂ ਦੇਖਿਆ ਜਾਵੇ ਜਿਹੜੀਆਂ ਵੱਡੀਆਂ ਸਾਹਿਤ ਸਭਾਵਾਂ ਸੀ ਉੱਥੇ ਬੰਦੇ ਇਕੱਠੇ ਨਹੀਂ ਹੋ ਰਹੇ, ਸਾਹਿਤ ਤੋਂ ਬੇਮੁਖ ਹੋ ਰਹੇ ਨੇ ਤੇ ਸਾਡਾ ਯੂਥ ਹੈ ਜਿਹੜਾ ਉਹ ਬਿਲਕੁਲ ਹੋਰ ਪਾਸੇ ਜਾ ਰਿਹਾ। ਤੇ ਪੰਜਾਬ ਦੇ ਵਿੱਚੋਂ ਜਿਹੜੀ ਸਾਡੀ ਇਹ ਜਿਹੜੀ ਸ਼ਬਦ ਦੀ ਜਿਹੜੀ ਬਾਬੇ ਨਾਨਕ ਦੀ ਜਿਹੜੀ ਪਰੰਪਰਾ ਚਲਾਈ ਹੋਈ ਸੀ ਸੰਵਾਦ ਵਾਲੀ, ਉਸ ਤੋਂ ਬੇਮੁਖ ਹੋ ਰਹੇ ਹਾਂ। ਤੇ ਕਾਰਨ ਕੀ ਹੈ ਕਿ ਕਿੱਥੇ ਘਾਟਾਂ ਨੇ ਗੀਆਂ, ਇਹਦੇ ਸੰਬੰਧੀ ਸਾਨੂੰ ਚਿੰਤਨ ਮੰਥਨ ਕਰਨ ਦੀ ਜ਼ਰੂਰਤ ਹੈ। ਇਹੋ ਹਾਲ ਹੈ ਕਿ ਸਾਡੇ ਜਿਹੜੇ ਵੱਡੇ ਅਦਾਰੇ ਨੇ, ਸਾਡੇ ਅਕਾਦਮਿਕ ਖੇਤਰ ਨੇ, ਉਹਨਾਂ ਦੇ ਵਿੱਚੋਂ ਵੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਉਤਪੰਨ ਹੋ ਰਹੀਆਂ ਨੇ। ਬੇਸ਼ੱਕ ਸਾਡੇ ਯੂਨੀਵਰਸਿਟੀਆਂ, ਕਾਲਜ ਬਹੁਤ ਖੁੱਲ੍ਹ ਚੁੱਕੇ ਨੇ, ਪਰੰਤੂ ਇੱਥੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਪੜ੍ਹਾਈ ਦਾ ਹਾਲ ਹੈ ਉਹ ਆਪਾਂ ਨੂੰ ਪਤਾ ਹੀ ਹੈਗਾ। ਇਸ ਦੌਰ ਦੇ ਵਿੱਚ ਸਾਹਿਤਕਾਰੀ ਕਰਨੀ ਤੇ ਸਾਹਿਤ ਦੇ ਨਾਲ ਲੋਕਾਂ ਨੂੰ ਜੋੜਨਾ ਬਹੁਤ ਵੱਡੀ ਜ਼ਰੂਰਤ ਵੀ ਹੈਗੀ ਹੈ। ਇਸ ਸੰਕਟ ਦੇ ਵਿੱਚੋਂ ਉੱਭਰਨ ਦੇ ਲਈ ਸਾਨੂੰ ਬਹੁਤ ਵੱਡੀ ਘਾਲਣਾ ਕਰਨੀ ਪਊਗੀ। ਪਰੰਤੂ ਖੁਸ਼ੀ ਦੀ ਗੱਲ ਹੈ ਕਿ ਇੱਥੇ ਸਾਰੇ ਰੋਸ਼ਨ ਦਿਮਾਗ, ਏਡੇ ਏਡੇ ਦਿੱਗਜ ਸ਼ਖਸੀਅਤਾਂ ਇੱਥੇ ਹਾਜ਼ਰ ਹੋਈਆਂ ਨੇ, ਜਿਹੜੀਆਂ ਕਿ ਨਿਰੰਤਰ ਇਸ ਕਾਰਜ ਦੇ ਲਈ ਲੱਗੀਆਂ ਹੋਈਆਂ ਨੇ ਕਿ ਨਿਸ਼ਕਾਮ ਹੋ ਕੇ ਕੰਮ ਕਰ ਰਹੀਆਂ ਨੇ। ਇਹਨਾਂ ਦੇ ਵਿੱਚੋਂ ਆਸ ਦੀ ਇੱਕ ਕਿਰਨ ਵੀ ਦਿਸ ਰਹੀ ਹੈ, ਕਿਉਂਕਿ ਜਿਵੇਂ ਪ੍ਰਵਾਸ ਦਾ ਮਸਲਾ ਪਿਛਲੇ 10 ਸਾਲਾਂ ਤੋਂ ਪੰਜਾਬ ਦੇ ਵਿੱਚੋਂ ਪ੍ਰਵਾਸ ਹੋਇਆ ਤੇ ਪੰਜਾਬ ਖਾਲੀ ਹੋ ਰਿਹਾ, ਇਸ ਸੰਬੰਧੀ ਕੁਝ ਵਿਅਕਤੀ ਆਪਣੀ ਆਵਾਜ਼ ਵੀ ਉਠਾਉਂਦੇ ਰਹੇ ਨੇ। ਡਾਕਟਰ ਸਵਰਾਜ ਸਿੰਘ ਜਿਹੜਾ 40 ਸਾਲ ਅਮਰੀਕਾ ਦੇ ਵਿੱਚ ਰਿਹਾ ਤੇ ਉੱਚ ਵਰਗ ਦੇ ਵਿੱਚ ਰਿਹਾ, ਤੇ ਸਾਡੇ ਪੰਜਾਬੀ ਜਿਹੜੇ ਜਾ ਰਹੇ ਨੇ ਨਾ, ਬਹੁਤ ਉਹਨਾਂ ਦੇ ਵਿੱਚੋਂ ਗਿਣਤੀ ਦੇ ਬੰਦੇ ਹੀ ਉਸ ਵਰਗ ਦੇ ਵਿੱਚ ਜਾ ਸਕਦੇ ਨੇ, ਬਾਕੀ ਤਾਂ ਥੱਲੇ ਵਾਲੇ ਵਰਗ ਦੇ ਵਿੱਚ ਨੇ। ਉਹਨੇ ਅਜਿਹੀ ਆਵਾਜ਼ ਉਠਾਈ ਹੈ, ਨਿਸ਼ਕਾਮ ਹੋ ਕੇ ਸਾਰੇ ਪੰਜਾਬ ਦੇ ਵਿੱਚ ਉਹ ਫਿਰ ਰਹੇ ਨੇ। ਇਸੇ ਤਰ੍ਹਾਂ ਮੈਨੂੰ ਮਾਣ ਹੈ ਕਿ ਮੈਂ ਡਾਕਟਰ ਤੇਜਵੰਤ ਮਾਨ ਉਹਨਾਂ ਦੀ ਸੰਗਤ ਮਾਣੀ ਹੈ, ਜਿਹੜੇ ਕਿ ਨਿਸ਼ਕਾਮ ਹੋ ਕੇ ਪੰਜਾਬ ਦੇ ਲਈ ਕੰਮ ਕਰਦੇ ਰਹੇ ਨੇ, ਚਾਹੇ ਕਿੰਨੇ ਵੀ ਵਿਅਕਤੀ ਹੁੰਦੇ ਤੇ ਹਰੇਕ ਸਾਹਿਤ ਸਭਾ ਦੇ ਵਿੱਚ ਪਹੁੰਚਦੇ ਸੀ, ਲੋਕਾਂ ਤੱਕ ਪਹੁੰਚ ਕਰਦੇ ਸੀ ਤੇ ਲੋਕਾਂ ਨੂੰ ਸਾਹਿਤ ਤੋਂ ਟੁੱਟਣ ਨਹੀਂ ਸੀ ਦੇ ਰਹੇ। ਇਸ ਤਰ੍ਹਾਂ ਹੁਣ ਇਹ ਵੀ ਆਸ ਬੱਝ ਰਹੀ ਹੈ ਕਿ ਦੁਬਾਰਾ ਫੇਰ ਉਹ ਦੌਰ ਆਏਗਾ ਕਿ ਲੋਕ ਸਾਹਿਤ ਦੇ ਨਾਲ, ਸ਼ਬਦ ਦੇ ਨਾਲ ਜੁੜਨਗੇ। ਤੇ ਮੈਂ ਇਹਦੇ ਲਈ ਪੰਜਾਬੀ ਸਾਹਿਤ ਸਭਾ ਬਰਨਾਲਾ ਨੂੰ ਬਹੁਤ ਵੱਡਾ ਉੱਦਮ ਹੈ ਇਹਨਾਂ ਨੇ ਜਿਹੜਾ ਕੀਤਾ। ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਇੱਥੋਂ ਦੇ ਪ੍ਰਬੰਧਕਾਂ ਨੂੰ, ਡਾਕਟਰ ਤੇਜਾ ਸਿੰਘ ਤਿਲਕ ਸਾਹਿਬ ਨੂੰ, ਟੱਲੇਵਾਲੀਆ ਸਾਹਿਬ ਨੂੰ, ਡਾਕਟਰ ਤਰਸਪਾਲ ਕੌਰ ਜੀ, ਹੋਰ ਵੀ ਜਿੰਨੇ ਪ੍ਰਬੰਧਕ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਹੜਾ ਇਹਨਾਂ ਨੇ ਕੰਮ ਕੀਤਾ। ਕਿਉਂਕਿ ਮੈਨੂੰ ਯਾਦ ਹੈ ਜਦੋਂ 1988 ਦੇ ਵਿੱਚ ਮੇਰੇ ਗੁਰੂ ਡਾਕਟਰ ਰਵਿੰਦਰ ਰਵੀ ਦੀ ਅਗਵਾਈ ਦੇ ਹੇਠ ਇੱਥੇ ਪ੍ਰਗਤੀਵਾਦ ਬਾਰੇ 2 ਰੋਜ਼ਾ ਸੈਮੀਨਾਰ ਹੋਇਆ ਸੀ, ਵੱਡੀ ਇੱਥੇ ਕਾਨਫਰੰਸ ਹੋਈ ਸੀ। ਉਦੋਂ ਕਿੰਨੇ ਸਾਹਿਤਕਾਰ ਇੱਥੇ, ਭੱਠਲ ਸਾਹਿਬ ਨੂੰ ਪਤਾ ਹੈਗਾ, ਕਿੰਨੇ ਆਪ ਮੁਹਾਰੇ ਸਾਹਿਤਕਾਰ ਪੰਜਾਬ ਕੇ ਪੰਜਾਬ ਤੋਂ ਬਾਹਰੋਂ ਪਹੁੰਚੇ ਸਨ। ਇਹ ਇੰਨੀ ਗਰਮੀ ਜੂਨ ਦੇ ਮਹੀਨੇ ਦੇ ਵਿੱਚ ਹੋਈ ਸੀ ਤੇ ਉਹਨਾਂ ਨੇ ਇੱਕ ਕਿਤਾਬ ਵੀ ਰਿਲੀਜ਼ ਕੀਤੀ। ਤੇ ਉਹ ਤੋਂ ਬਾਅਦ ਇਹ ਦੌਰ ਹੈ, ਕਿਉਂ ਇਹ ਮਾੜੇ ਪਾਸੇ ਨੂੰ ਜਾ ਰਿਹਾ, ਇਹਨੂੰ ਆਪਾਂ ਨੂੰ ਦੁਬਾਰਾ ਇਸ ਪਾਸੇ ਨੂੰ ਤੋਰਨ ਦੀ ਜ਼ਰੂਰਤ ਹੈ। ਬਹੁਤ ਬਹੁਤ ਸ਼ੁਕਰੀਆ।